ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵਧੀਆ, ਚੜ੍ਹਦੀ ਕਲਾ 'ਚ। ਤੇ ਆਪਾਂ ਲੈ ਰੇਲਵੇ ਲਾਈਨ ਪਾਰ ਕਰਨ ਲੱਗੇ। ਦੋ ਬੰਨਿਓ ਗੱਡੀ ਨਹੀਂ ਆਉਂਦੀ ਤੇ ਬਲੈਰੋ ਆਪਣੀ ਉਹ ਖਲੋਤੀ ਆ। ਮੈਂ ਟ੍ਰੇਨ ਦੇ ਥੱਲੇ ਆਉਣ ਲੱਗਾ, ਵੇਖ ਲਓ, ਬਲੈਰੋ ਪਿੱਛੇ ਖਲੋਤੀ ਆ, ਫਾਟਕ ਲੱਗਾ। ਤੇ ਦੇਖਦੇ ਆ ਸਮਾਚਾਰ ਕੀ ਬਣਦਾ। ਇੱਧਰੋਂ ਵੀ ਇੱਕ ਕੈਂਪਰ ਆ ਗਈ। ਤੇ ਅੱਜ ਦਾ ਬਲੌਗ ਕੀ ਆਪਾਂ ਗਾਡਰ ਇੱਕ ਕਰ ਦੇਣਾ। ਇੱਕ ਕਰਨ ਤੋਂ ਗਾਡਰ ਕਰਨ ਤੋਂ ਬਾਅਦ ਆਪਾਂ ਹੈਗੇ ਆ ਵਿਹਲੇ। ਉਸ ਤੋਂ ਬਾਅਦ ਆਪਾਂ ਸ਼ਾਇਦ ਕ੍ਰੇਨ ਮਾਰਚਿੰਗ ਕਰਕੇ ਟਰਾਲੇ ਆ ਜਾਣੇ ਆਪਣੇ, ਤੇ ਕ੍ਰੇਨ ਆਪਾਂ ਕਰਦੇ ਆ ਲੋਡਿੰਗ। ਲੋਡਿੰਗ ਕਰਨ ਤੋਂ ਬਾਅਦ ਫਿਰ ਆਪਾਂ ਚੱਲਦੇ ਆਂ ਬੰਬੇ, ਤੇ ਰਸਤੇ 'ਤੇ ਬਲੌਗ ਦਿਖਾਵਾਂਗੇ ਲਾਜ਼ਮੀ, ਆਪਣੇ ਬਲੌਗ ਦੇਖਦੇ ਰਹੋ। ਪਾਕਿਸਤਾਨੀਆਂ ਪਾਕਿਸਤਾਨ ਭਰਾਵਾਂ ਵਾਂਗ ਲਾਜ਼ਮੀ ਲਾਜ਼ਮੀ ਕਹਿਣ ਦੀ ਆਦਤ ਪੈ ਗਈ। ਤੇ ਬਲੌਗ ਆਪਣਾ ਜ਼ਰੂਰ ਦੇਖਿਓ। ਚੜ੍ਹਦੀ ਕਲਾ 'ਚ ਰਹੋ, ਹਮੇਸ਼ਾ ਖੁਸ਼ ਰਹੋ, ਕਿਸੇ ਦੀਆਂ ਲੱਤਾਂ ਨਾ ਖਿੱਚੋ, ਆਪਣੀ ਕਰਕੇ ਖਾਓ। ਜੇ ਅਸੀਂ ਆਪਣੀ ਖਾਣਦੇ ਹਾਂ, ਤੁਸੀਂ ਵੀ ਆਪਣੀ ਖਾਓ। ਕਿਉਂ ਤੁਸੀਂ ਸਾਡੇ ਬਾਰੇ ਮਾੜਾ ਚੰਗਾ ਬੋਲਦੇ ਰਹਿੰਦੇ ਹੋ? ਪਤਾ ਤੇ ਸਾਰਾ ਲੱਗਦਾ ਹੀ ਆ। ਤੇ ਦੱਸਾਂਗੇ ਟਾਈਮ ਆਏ ਤੇ, ਹਾਲੇ ਤੁਹਾਨੂੰ ਕੁਛ ਨਹੀਂ ਕਹਿਣਾ। ਜਿੰਨਾ ਤੁਸੀਂ ਮਾੜਾ ਕਰਨਾ ਕਰ ਲਓ, ਉਨੀ ਸਾਡੀ ਚੜ੍ਹਾਈ ਹੁੰਦੀ ਹੈ। ਠੀਕ ਆ, ਤੇ ਮਿਲਾਂਗੇ ਤੁਹਾਨੂੰ ਕੋਈ ਨਹੀਂ ਚੰਗੇ ਟਾਈਮ ਤੇ। ਆਪਾਂ ਪਹੁੰਚ ਗਏ ਕਰੇਨਾਂ ਤੇ, ਤੇ ਆਹ ਟ੍ਰੇਨ ਜਾਊਗੀ ਨਾ ਉੱਤੇ ਤੇ ਫਿਰ ਉਹਨਾਂ ਉੱਥੋਂ ਆਉਣਾ ਫਾਟਕ ਤੋਂ, ਤੇ ਮੈਂ ਪੈਦਲ ਹੀ ਆ ਗਿਆ। ਆਪਾਂ ਮੈਂ ਟ੍ਰੇਨ ਤੇ ਪਹੁੰਚ ਗਿਆ ਤੇ ਉਹ ਅਜੇ ਉੱਤੇ ਖਲੋਤੇ ਆ। ਅੱਜ ਕੀ ਕੀ ਕਰਦੇ ਆ? ਬਸ ਇੱਕੋ ਗਾਡਰ ਕਰਨਾ, ਕਰਕੇ ਉਸ ਤੋਂ ਬਾਅਦ ਕੀ ਕਰਦੇ ਆ, ਜੁੜੇ ਰਹੋ ਤੁਸੀਂ ਆਪਣੇ ਨਾਲ, ਦੇਖਦੇ ਰਹੋ ਆਪਣਾ ਵਲੋਗ। ਉਹ ਮਿੱਤਰੋ, ਅੱਜ ਹੈਡਰੇ ਦੇ ਨਾਲ ਕ੍ਰੇਨ ਚੁੱਕਣ ਲੱਗੇ ਆ। ਮੇਰੇ ਮਿੱਤਰੋ, ਆਪਾਂ ਹੈਡਰੇ ਦੇ ਨਾਲ ਕ੍ਰੇਨ ਚੁੱਕਣ ਲੱਗੇ ਆ। ਉਹ ਵੀਡੀਓ ਬਣਾਉਂਦੇ ਆ ਜੀ। ਬੈਕ ਚਲੋ, ਬੈਕ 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 ਚਲੋ, ਬੈਕ। ਜਾ ਸਿੱਖਦੇ ਆ ਹੈਡਰੇ ਦੀ, ਆਡੀਅੰਸ ਦੇਖਣ ਦੇ ਆਪਾਂ। ਮਿੱਤਰੋ, ਗਾਡਰ ਲਿਆ ਆਪਾਂ ਚੁੱਕ, ਤੇ ਇਹ ਬਾਲਾਘਾਟ ਸਾਈਡ ਦਾ ਲਾਸਟ ਗਾਡਰ ਆ। ਲਾਸਟ ਗਾਡਰ ਕਰਨਾ ਆਪਾਂ ਅੱਜ, ਤੇ ਫੋਟੋ ਖਿੱਚਣੀ ਆਪਾਂ ਐ ਕਰਕੇ। ਤੇ ਲਾਸਟ ਗਾਡਰ ਕਰਦੇ ਆ, ਦੇਖਦੇ ਆ ਕੀ ਮਾਹੌਲ ਚੱਲ ਬੰਦਾ, ਤੇ ਇਹਦੇ ਤੋਂ ਬਾਅਦ ਕੀ ਕਰਦੇ ਆ ਉਹ ਵੀ ਤੁਸੀਂ ਦੇਖੋ। ਜੁੜੇ ਰਹੋ ਤੁਸੀਂ ਆਪਣੇ ਨਾਲ। ਸਤਿ ਸ੍ਰੀ ਅਕਾਲ। ਹਾਂਜੀ ਦੋਸਤੋ, ਕੰਮ ਦੀ ਹੋ ਗਈ ਸਮਾਪਤੀ, ਤੇ ਅਰਦਾਸ ਬੇਨਤੀ ਕਰਕੇ ਕੰਮ ਚਾਲੂ ਕੀਤਾ ਸੀ ਤੇ ਅਰਦਾਸ ਬੇਨਤੀ ਕਰਕੇ ਕੰਮ ਖਤਮ ਕਰ ਦਿੱਤੇ। ਠੀਕ ਹੈ ਜੀ, ਆਹ ਤਿੰਨ ਗਾਡਰਾਂ ਚ ਲਾਓ। ਮਹਾਰਾਜ ਨੇ ਚੜ੍ਹਦੀ ਕਲਾ ਕੀਤੀ। ਸਾਰੀ ਆਹ ਆਪਣੀ ਕ੍ਰੇਨ ਭਰਾਇਆ।
ਆ ਜਾ ਆ ਜਾ ਆ ਜਾ। ਕਿੱਡੇ ਨਵੇਂ ਲੀੜੇ ਪਾਏ। ਬਸ ਫੋਟੋ ਖਿੱਚ ਲਈ ਇੱਕ। ਮਿੱਤਰੋ, ਇੱਥੋਂ ਕਰ ਚੱਲੇ ਆ ਆਪਾਂ ਅਲਵਿਦਾ ਤੇ ਕਰੇਨ ਆਪਾਂ ਲੈ ਕੇ ਚੱਲੇ ਆ ਪਿੱਛੇ ਖੜਨੀ ਆ ਉਹ ਉੱਥੇ ਪੰਜ ਸੌ ਮੀਟਰ ਪਿੱਛੇ, ਤੇ ਉੱਥੇ ਆਪਾਂ ਖੋਲਾਂਗੇ। ਤੇ ਇੱਥੋਂ ਆਪਾਂ ਲੈ ਚੱਲੇ ਆ, ਗੱਟ ਹੋ ਗਏ ਸਾਰੇ ਸਮਾਪਤ। ਕੱਲ ਨੂੰ ਸ਼ਾਇਦ ਟਰਾਲੇ ਪਹੁੰਚ ਜਾਣ, ਫਿਰ ਆਪਾਂ ਚੱਲਾਂਗੇ ਬੰਬੇ ਦੀ ਧਰਤੀ ਤੇ ਤੇ ਨਾਲ ਲੈ ਕੇ ਜਾਵਾਂਗੇ ਤੁਹਾਨੂੰ। ਤੁਸੀਂ ਆਪਣੇ ਨਾਲ ਜੁੜੇ ਰਹੋ, ਬਲੌਗ ਆਪਣਾ ਦੇਖਦੇ ਰਹੋ, ਕਮੈਂਟ ਕਰਦੇ ਹੋ, ਲਾਈਕ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਕੇ ਜਾਇਆ ਕਰੋ। ਤੇ ਬਾਕੀ ਆਪਾਂ ਤੁਹਾਨੂੰ ਨਵੇਂ ਤੋਂ ਨਵੇਂ ਬਲੌਗ ਦਿਖਾਉਂਦੇ ਰਵਾਂਗੇ, ਤੁਸੀਂ ਜੁੜੇ ਰਹਿਣਾ ਆਪਣੇ ਨਾਲ। ਧੰਨਵਾਦ। ਮਿੱਤਰੋ, ਲੰਗਰ ਪਾਣੀ ਖਾ ਕੇ ਤੇ ਬੈਠੇ ਆ ਤੇ ਕਰੇਨਾਂ ਇੱਥੇ ਪਹੁੰਚ ਗਈਆਂ, ਇੱਥੇ ਖੋਲਣੀਆਂ ਆਪਾਂ। ਤੇ ਟਰਾਲੇ ਵੀ ਆ ਗਏ ਆ ਤੇ ਅੱਜ ਲੋਡ ਹੋ ਜਾਣਗੀਆਂ ਸ਼ਾਇਦ। ਰੋਟੀ ਪਾਣੀ ਖਾ ਕੇ, ਲੰਗਰ ਪਾਣੀ ਖਾ ਕੇ ਸਾਰੇ ਹੁਣ ਸੌਣ ਲੱਗੇ। ਇੰਨੇ ਜ਼ਿਆਦੀਆਂ ਖਾਧੀਆਂ, ਇਹਦੇ ਗਾੜੀ ਜ਼ਿਆਦੇ ਪਾਰਸਲ ਪਏ, ਬਹੁਤ ਰਾਸ਼ਨ ਖਾਂਦਾ। ਉਹ ਇੱਧਰ ਇੱਕ ਲੇਟ ਗਿਆ ਜਾ ਕੇ, ਉਹ ਸੌਂ ਗਿਆ, ਹੁਣ ਉਹਨੇ ਦੋ ਵਜੇ ਤੱਕ ਉੱਠਣਾ ਨਹੀਂ। ਓਕੇ ਬਾਏ, ਟਾਟਾ। ਲਓ ਵੀ ਮਿੱਤਰੋ, ਕਰੇਨਾ ਕਰੂਨਾ ਦਿੱਤੀਆਂ ਸੀ ਆਪਾਂ ਖੋਲ, ਕਰੇਨ ਆਪਾਂ ਆਪਣੀ ਖੋਲਤੀ ਆ ਤੇ ਕਲਿੱਪ ਲੈਣ ਦਾ ਭੁੱਲ ਗਏ ਚੇਤਾ। ਹਾਲਤ ਬੜੇ ਖਰਾਬ ਹੋਏ ਕਿਉਂਕਿ ਬੰਦੇ ਥੋੜੇ ਸੀ ਦੇ ਨਾਲ ਹੀ ਆਪ ਕਦੀ ਉਹ ਕਰੇਨ ਤੇ ਚੜ੍ਹ ਕੇ ਕਦੀ ਉੱਤੇ ਖੋਲ, ਕਦੀ ਉਹ ਕਰ, ਕਰਦੇ ਕਰਦੇ ਕਲਿੱਪ ਲੈਣ ਦਾ ਭੁੱਲ ਗਿਆ ਚੇਤਾ। ਤੇ ਹੁਣ ਆਪਾਂ ਰੂਮ 'ਚ ਵੀ ਪੈਦਲ ਹੀ ਜਾਂਦੇ, ਪੈਦਲ ਯਾਤਰਾ। ਉੱਥੋਂ ਇੱਕ ਵੀਰ ਮੋਟਰਸਾਈਕਲ ਵਾਲਾ ਮਿਲ ਗਿਆ ਸੀ, ਉਹਨੇ ਉਹ ਚੌਂਕ ਚ ਲਾ ਤਾ, ਬਹੁਤ ਬਹੁਤ ਉਹਦਾ ਧੰਨਵਾਦ। ਤੇ ਹੁਣ ਆਪਾਂ ਰੂਮ 'ਚ ਜਾਂਦੇ ਆ। ਤੇ ਅੱਜ ਤੇ ਸੱਚੀ ਥੱਕ ਹੀ ਗਏ ਮਾਲੀ, ਹੱਦ ਹੋ ਗਈ, ਬੜੇ ਚਿਰ ਬਾਅਦ ਇੰਨਾ ਕੰਮ ਪਿਆ। ਨਹੀਂ ਤੇ ਬਸ ਸੀਟ ਕੇ ਸੀਟ ਤੇ ਬਹਿ ਕੇ ਲੀਵਰ ਹੀ ਲਾਏ ਬਸ ਬੜੇ ਟਾਈਮ ਬਾਅਦ। ਤੇ ਹੁਣ ਆਪਾਂ ਦੇਖਦੇ ਹਾਂ ਕਦੋਂ ਆਪਣੀ ਕਰੇਨ ਲੋਡ ਹੋਣੀ, ਸਭ ਤੋਂ ਪਹਿਲਾਂ ਆਪਣੀ ਹੋਣੀ ਆ। ਦੇਖਦੇ ਹਾਂ ਕੱਲ ਨੂੰ ਹੋ ਜਾਣੀ ਆ ਤੇ ਫਿਰ ਆਪਾਂ ਤੁਹਾਨੂੰ ਮਿਲਾਂਗੇ ਕੱਲ ਵਾਲੇ ਨੈਕਸਟ ਬਲੌਗ ਦੇ ਵਿੱਚ। ਤੇ ਕਰੇਨ ਖੁੱਲੀ ਜਿਹੜੀ ਉਹ ਤਾਂ ਆਪਾਂ ਕੱਲ ਨੂੰ ਹੀ ਵਿਖਾਵਾਂਗੇ ਤੁਹਾਨੂੰ, ਖੋਲ ਕੇ ਗਏ। ਅੱਜ ਤੇ ਕਲਿੱਪ ਲੈਣ ਦਾ ਚੇਤਾ ਭੁੱਲ ਗਿਆ। ਤੇ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਪੂਰਾ ਬਲੌਗ ਦੇਖ ਕੇ ਜਾਇਆ ਕਰੋ ਲਾਜ਼ਮੀ।
ਸਕਿਪ ਨਾ ਕਰਿਆ ਕਰੋ, ਪੂਰਾ ਬਲੌਗ ਦੇਖਿਆ ਕਰੋ, ਵਿੱਚ ਨਾ ਵਿੱਚ ਕੁਛ ਨਾ ਕੁਛ ਫਨੀ ਕਲਿੱਪ ਵੀ ਹੁੰਦੀਆਂ, ਤੇ ਤਾਂ ਕਰਕੇ ਪੂਰਾ ਬਲੌਗ ਦੇਖਿਆ ਕਰੋ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਹੁਣ ਆਪਾਂ ਆਪਣੇ ਵੱਲ ਨੂੰ ਕੈਮਰਾ ਨਹੀਂ ਕਰ ਸਕਦੇ ਕਿਉਂਕਿ ਆਪਣੇ ਮਿੱਟੀ ਨਾਲ ਲਿਬੜੇ ਤਿਬੜੇ, ਬੁਰਾ ਹਾਲ। Okay, thank you. Subscriber ਜਾਂਦੇ ਆਪਣੇ, ਹੱਥ ਖੜਾ ਕਰਦੇ ਜਾਂਦੇ। ਚਲੋ ਜੀ, ਮਿਲਦੇ ਨੈਕਸਟ ਬਲੌਗ ਦੇ ਵਿੱਚ।